ਬਹੁਤ ਹੀ ਪਿਆਰੇ ਪਿਆਰੇ ਸਤਿਗੁਰੂ ਜੀ ਦੀ ਪਿਆਰੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਸਾਧ ਸੰਗਤ ਜੀ, ਅੱਜ ਜਿਹੜੀ ਤੁਹਾਡੇ ਨਾਲ ਸੱਚੇ ਸਤਿਗੁਰੂ ਦੀ ਸਾਖੀ ਕਵਿਤਾ ਦੇ ਰੂਪ ਵਿੱਚ ਸਾਂਝੀ ਕਰਨ ਲੱਗਿਆ, ਉਹ ਗੁਰਬਾਣੀ 'ਚ ਵੀ ਆਉਂਦਾ ਵੀ ਗੁਰਮੰਤਰ ਬਿਨਾਂ ਨੇਤਰਹੀਣ ਹੈ ਪ੍ਰਾਣੀ, ਵੀ ਜਿੰਨਾ ਚਿਰ ਪੂਰਾ ਗੁਰੂ ਨਹੀਂ ਮਿਲਦਾ, ਓਨਾ ਚਿਰ ਜੀਵ ਅੰਧਾ ਹੈ। ਗੁਰੂ ਪਿਤਾ ਜੀ ਵੀ ਸਤਸੰਗ 'ਚ ਕਹਿੰਦੇ ਹੁੰਦੇ ਨੇ ਵੀ ਜਿੰਨਾ ਚਿਰ ਪੂਰਾ ਗੁਰੂ ਨਹੀਂ ਮਿਲਦਾ, ਜੀਵ ਅੰਧਾ ਹੈ। ਤੇ ਗੁਰੂ ਪੂਰਾ ਮਿਲੇ ਫੇਰ ਉਹ ਸੁਜਾਖਾ ਹੁੰਦਾ ਹੈ, ਪੂਰਾ ਗੁਰੂ ਸੁਜਾਖਾ ਬਣਾ ਦਿੰਦਾ ਹੈ, ਬੰਦਿਓਂ ਰੱਬ ਬਣਾ ਦਿੰਦਾ ਹੈ ਪੂਰਾ ਗੁਰੂ। ਪੂਰਾ ਗੁਰੂ ਸੁਜਾਖਾ ਬਣਾ ਦਿੰਦਾ ਹੈ, ਬੰਦੇ ਤੋਂ ਇਨਸਾਨ ਬਣਾ ਦਿੰਦਾ ਹੈ, ਬੰਦਿਓਂ ਰੱਬ ਬਣਾ ਦਿੰਦਾ ਹੈ। ਇਹ ਕਵਿਤਾ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆਂ ਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਿਓ ਤੁਸੀਂ, ਕਿਉਂਕਿ ਗੁਰੂ ਪਿਤਾ ਜੀ ਦੀ ਸੱਚਾਈ ਸਾਰੀ ਦੁਨੀਆ ਦੇ ਵਿੱਚ ਪਹੁੰਚ ਜੇ। ਸਾਰੀ ਦੁਨੀਆ ਨੂੰ ਗੁਰੂ ਪਿਤਾ ਜੀ ਸੱਚਖੰਡ ਲਿਜਾਣਾ ਚਾਹੁੰਦੇ ਨੇ। ਸਤਯੁਗ ਲੈ ਕੇ ਆਉਣਗੇ, ਤੁਹਾਡੇ ਨਾਲ ਵਾਅਦਾ ਹੈ। ਮੈਂ ਕਈ ਵਾਰੀ ਇਹੀ ਵਾਅਦਾ ਕਰਦਾ, ਤਾਂ ਹੀ ਕਰਦਾ। ਮੈਨੂੰ 100% ਨਹੀਂ, 1000% ਵਿਸ਼ਵਾਸ ਹੈ ਅਸਲੀ ਗੁਰੂ ਪਿਤਾ ਜੀ ਤੋਂ। ਅਸਲੀ ਗੁਰੂ ਪਿਤਾ ਜੀ ਤੇ 100% ਕੀ, 1000% ਵਿਸ਼ਵਾਸ ਹੈ। ਅਸਲੀ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਇੰਸਾਂ ਜੀ ਤੇ, ਜਿਹੜਾ ਜੇਲ੍ਹ 'ਚ ਹੈ, ਸਰਕਾਰ ਦੇ ਜਾਣੇ ਕਬਜ਼ੇ 'ਚ ਹੈ, ਪਤਾ ਨਹੀਂ ਕਿੱਥੇ ਰੱਖਿਆ ਹੋਇਆ ਹੈ। ਤੇ ਜਿਹੜੇ ਆਉਂਦੇ ਨੇ, ਨਕਲੀ ਹੈ, ਜਿਹੜੇ ਪਰੋਲ ਤੇ ਆਉਂਦੇ ਨੇ, ਇਹ ਨਕਲੀ ਹੈ। ਸਾਰਿਆਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਆ ਵੀ ਤੁਸੀਂ ਪਰਖ ਕਰ ਲਓ, ਤੁਹਾਨੂੰ ਆਪੇ ਪਤਾ ਲੱਗ ਜੂ ਵੀ ਪੂਰਾ ਕਿ ਅਧੂਰਾ ਹੈ। ਪੂਰੇ ਗੁਰੂ ਬਿਨਾਂ ਕੁਛ ਨਹੀਂ ਬਣਦਾ। ਇਹ ਤੁਹਾਡੇ ਨਾਲ ਕਵਿਤਾ ਸਾਂਝੀ ਕਰਨ ਲੱਗਿਆ। ਲਓ ਜੀ, ਸੁਣੋ। ਸਤਿਗੁਰ ਪੂਰਾ ਮਿਲੇ ਭਰਾਵੋ, ਸਾਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ, ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ, ਬੰਦੇ ਤੋਂ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ, ਸੰਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ, ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ, ਬੰਦਿਓਂ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ।
ਸਤਿਗੁਰ ਪੂਰੇ ਬਿਨ ਭਰਾਵੋ ਜੀਵ ਸਦਾ ਲਈ ਅੰਧਾ ਹੈ। ਸਤਿਗੁਰ ਪੂਰੇ ਬਿਨ ਭਰਾਵੋ ਨਾ ਟੁੱਟਦਾ ਕਾਲ ਦਾ ਫੰਦਾ ਹੈ। ਸਤਿਗੁਰ ਪੂਰੇ ਬਿਨ ਭਰਾਵੋ ਨਾ ਕੋਈ ਭਵ ਸਾਗਰ ਨੂੰ ਲੰਘਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਸੰਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ। ਸਤਿਗੁਰ ਦੀ ਪਛਾਣ ਕਰ ਲੋ, ਭਵ ਸਾਗਰ ਜੇ ਲੰਘਣਾ ਹੈ। ਸਤਿਗੁਰ ਤੇ ਵਿਸ਼ਵਾਸ ਕਰ ਲੋ, ਸਤਿਗੁਰ ਤੋਂ ਜੇ ਕੁਝ ਮੰਗਣਾ ਹੈ। ਸਤਿਗੁਰ ਤੋਂ ਮੰਗੋ ਜੋ ਕੁਝ ਮੰਗਣਾ, ਮੰਗਣੋਂ ਕਿਉਂ ਸੰਗਣਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਸੰਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦੇ ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ। ਸਤਿਗੁਰ ਪੂਰਾ ਭਰਮ ਭੁਲੇਖੇ ਪਲ ਮੇ ਮਟਾਉਂਦਾ ਹੈ। ਸੰਗਤ ਸਤਿਗੁਰ ਪੂਰਾ ਭਰਮ ਭੁਲੇਖੇ ਪਲ ਮੇ ਮਟਾਉਂਦਾ ਹੈ। ਸਤਿਗੁਰ ਪੂਰਾ ਰੂਪ ਰੰਗ ਨ ਵੇਖੇ, ਸਭ ਨੂੰ ਗਲੇ ਲਗਾਉਂਦਾ ਹੈ। ਸਤਿਗੁਰ ਪੂਰਾ ਰੂਪ ਰੰਗ ਨ ਵੇਖੇ, ਸਭ ਨੂੰ ਗਲੇ ਲਗਾਉਂਦਾ ਹੈ। ਸਤਿਗੁਰ ਪੂਰਾ ਕੱਟਦਾ ਜਨਮ ਦੇ ਲੇਖੇ, ਜਨਮ ਮਰਨ ਮੁਕਾਉਂਦਾ ਹੈ। ਸੰਗਤ ਸਤਿਗੁਰ ਪੂਰਾ ਕੱਟਦਾ ਕਾਲ ਦੇ ਲੇਖੇ, ਜਨਮ ਮਰਨ ਮੁਕਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਸੰਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ। ਸਤਿਗੁਰ ਪੂਰੇ ਬਿਨ ਨਾ ਜੁਗਤੀ ਮਿਲਦੀ, ਜੁਗਤੀ ਵਿੱਚ ਹੀ ਮੁਕਤੀ ਹੈ। ਸਤਿਗੁਰ ਪੂਰੇ ਬਿਨ ਨਾ ਮੁਕਤੀ ਮਿਲਦੀ, ਮੁਕਤੀ ਪੂਰੇ ਤੋਂ ਮਿਲਦੀ ਹੈ। ਸਤਿਗੁਰ ਪੂਰੇ ਬਿਨ ਰੂਹ ਨਾ ਖਿਲਦੀ, ਪੂਰੇ ਤੋਂ ਹੀ ਖਿਲਦੀ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਸੰਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ।
ਅੰਧੇ ਨੂੰ ਅੰਧਾ ਕੈਸੇ ਰਸਤਾ ਬਖਲਾਊਗਾ। ਸੰਗਤ, ਅੰਧੇ ਨੂੰ ਅੰਧਾ ਕੈਸੇ ਰਸਤਾ ਬਖਲਾਊਗਾ। ਅੰਧੇ ਨੂੰ ਅੰਧਾ ਕੈਸੇ ਸੱਚ ਝੂਠ ਬਖਲਾਊਗਾ। ਅੰਧੇ ਨੂੰ ਅੰਧਾ ਕੈਸੇ ਨਿਜ ਧਾਮ ਪਹੁੰਚਾਊਗਾ। ਸਤਿਗੁਰ ਪੂਰਾ ਮਿਲੇ ਭਰਾਵੋ ਸੁਜਾਖਾ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ। ਧਰਤੀ ਤੇ ਰੱਬ ਹੈ ਆਇਆ, ਸੱਚ ਕਾਨੇ ਕੇ ਕਹਿੰਦਾ ਹੈ। ਸੰਗਤ, ਧਰਤੀ ਤੇ ਰੱਬ ਆਇਆ, ਬਲਬੀਰ ਸਿੰਘ ਇਹ ਕਹਿੰਦਾ ਹੈ। ਰੱਬ ਜੱਟ ਦਾ ਚੋਲਾ ਪਾਇਆ, ਸੱਚ ਕਾਨੇ ਕੇ ਕਹਿੰਦਾ ਹੈ। ਬਾਪੂ ਮੱਘਰ ਸਿਉਂ ਦੇ ਘਰ ਜਾਇਆ, ਮੋਹਿਤ ਇਨਸਾਂ ਵੀ ਕਹਿੰਦਾ ਹੈ। ਲੋਕੋ, ਬਾਪੂ ਮੱਘਰ ਸਿਉਂ ਦੇ ਘਰ ਹੈ ਜਾਇਆ, ਮੋਹਿਤ ਇਨਸਾਂ ਵੀ ਕਹਿੰਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦੇ ਨੂੰ ਸੁਜਾਖਾ ਬਣਾਉਂਦਾ ਹੈ, ਬੰਦੇ ਦੇ ਨੇਤਰ ਲਗਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਇਨਸਾਨ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ ਬੰਦਿਓ ਰੱਬ ਬਣਾਉਂਦਾ ਹੈ। ਸਤਿਗੁਰ ਪੂਰਾ ਮਿਲੇ ਭਰਾਵੋ। ਸਾਧ ਸੰਗਤ ਜੀ, ਆਪਣਾ ਨਾ ਬੰਦੇ ਤੋਂ ਰੱਬ ਗ੍ਰੰਥ ਲਿਖਿਆ ਹੋਇਆ ਹੈ ਵੀ ਬੰਦੇ ਤੋਂ ਰੱਬ ਬਣ ਜਾਂਦਾ ਬੰਦਾ, ਜੇ ਉਹਨੂੰ ਧਿਆਨ ਨਾਲ ਪੜ੍ਹ ਲੇ, ਪੜ੍ਹ ਕੇ ਫਿਰ ਉਹ ਗੁਰੂ ਦੇ ਬਚਨਾਂ ਤੇ ਅਮਲ ਕਰੂਗਾ, ਫਿਰ ਬਣ ਗਿਆ, ਫਿਰ ਉਹ ਵਿੱਚ ਹੀ ਮਿਲ ਜਾਂਦਾ ਉਹਦੇ। ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਗੁਰੂ ਪਿਤਾ ਜੀ ਦੀ ਸੱਚਾਈ ਅੱਗੇ ਤੋਂ ਅੱਗੇ ਜ਼ਰੂਰ ਪਹੁੰਚਾਉਣਾ ਹੈ, ਸ਼ੇਅਰ ਜ਼ਰੂਰ ਕਰਨਾ ਹੈ। ਤੇ ਆਪਾਂ ਗੁਰੂ ਪਿਤਾ ਜੀ ਦੀ ਆਨ, ਬਾਨ, ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਜੀ। ਆਪਾਂ ਗੁਰੂ ਪਿਤਾ ਜੀ ਦੀ ਆਨ, ਬਾਨ, ਸ਼ਾਨ ਨੂੰ ਸਾਰੀ ਦੁਨੀਆ ਦੇ ਵਿੱਚ ਉੱਚਾ ਚੱਕਣਾ ਹੈ ਜੀ। ਧੰਨ ਧੰਨ ਸਤਿਗੁਰੂ, ਤੇਰਾ ਹੀ ਆਸਰਾ ਜੀ।